ਕਹਿੰਦੇ ਨੇ ਇਮਾਨਦਾਰੀ ਉਹ ਮਹਿੰਗਾ ਗਹਿਣਾ ਹੈ ਜੋ ਹਰ ਕੋਈ ਨਹੀਂ ਖਰੀਦ ਸਕਦਾ ਗੁਰਦਾਸਪੁਰ ਵਿੱਚ ਆਪ ਆਗੂ ਰਿਸ਼ੀਕਾਂਤ ਨੇ ਇਮਾਨਦਾਰੀ ਦੀ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ 30000 ਰੁਪਏ ਦੇ ਨਾਲ ਪਰਸ ਵਾਪਸ ਕਰਨ ਤੋਂ ਬਾਅਦ ਹਰ ਕੋਈ ਹੁਣ ਇਸ ਆਗੂ ਦੀ ਤਾਰੀਫ ਕਰਦਾ ਨਹੀਂ ਥੱਕ ਰਿਹਾ ਦਰਅਸਲ ਆਪ ਆਗੂ ਰਿਸ਼ੀਕਾਂਤ ਨੂੰ 30000 ਨਾਲ ਪਰਿਆ ਇਹ ਪਰਸ ਮਿਲਿਆ ਸੀ ਜਿਸ ਤੋਂ ਬਾਅਦ ਉਹਨਾਂ ਨੇ ਇਸ ਦੇ ਅਸਲੀ ਮਾਲਕ ਨੂੰ ਵਾਪਸ ਕਰ ਦਿੱਤਾ ਸਾਡੇ ਕੋਲ 9 ਵਜੇ ਦੀ ਗੱਲ ਆ ਇਹ ਗੁਲਸ਼ਨ ਕੁਮਾਰ ਜੀ ਹਾਡੇ ਨਾਲ ਆ ਮੁਸਤਾਬਾਤ ਹੋਈ ਸਰ ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ ਤੇ ਇਹਨਾਂ ਦਾ ਸਾਰਾ ਅਚਾਨਕ ਪਰਸ ਮੱਛੀ ਮਾਰਕੀਟ 'ਚ ਡਿੱਗ ਗਿਆ ਤੇ ਸਰ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰੇ ਸਾਡੇ ਹੱਥ ਲੱਗ ਗਿਆ ਸਰ ਉਹਦੇ ਵਿੱਚ ਵੇਖਿਆ ਤੇ 25 ਤੋਂ 30000 ਰੁਪਿਆ ਮਾਉਂਟ ਹੈਗੀ ਸੀ ਤੇ ਇਹਨਾਂ ਦੇ ਸਾਰਾ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਬਾਕੀ ਸਾਰਾ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਤੇ ਡਾਲਰ ਵਗੈਰਾ ਵੀ ਹੈਗੇ ਸੀ ਇਸਾਰੇ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਹੀ ਕਿ ਉਹਦੇ ਵਿੱਚ ਜਿਹੜਾ ਹੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਹੀ ਜਿਹੜਾ ਇਹ ਕੰਮ ਕਰਦੇ ਆ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਹੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਡਿੱਗੇ ਹੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰ ਦਿੱਤੇ ਮੇਰਾ ਨਾਮ ਕਮਲ ਕੁਮਾਰ ਆ ਮੈਂ ਜਲੰਧਰ ਤੋਂ ਆਇਆ ਮੈਂ ਇੱਥੇ ਆਪਣੇ ਸੀ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੋਂ ਡਿੱਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ ਇਹ ਸਰ ਦਾ ਫੋਨ ਆਇਆ ਸਬਜੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾਂ ਜੁਬਾਂ ਦੇਖੀ ਤੇ ਆਪਣਾ ਪਰਸ ਹੈ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜਟ ਸਾਨੂੰ ਉਦਾਂ ਦਾ ਉਦਾਂ ਹੀ ਪਰਸ ਆਨ ਮਿਲ ਗਿਆ ਤੁਹਾਡੇ ਪੈਸੇ ਪੂਰੇ ਪੂਰੇ ਸੇਫ ਹੈ ਤੁਹਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰਸ ਵਿੱਚ ਜੋ ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ ਅਸੀਂ ਇੱਧੇ ਘੁੰਮਣ ਆ ਕੇ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ ਚੱਲ ਆ ਯਾਰ ਤੇਰਾ ਸ਼ਹਿਰ ਦੇ ਇਹ ਆਮ ਆਦਮੀ ਤੇ ਬਹੁਤ ਹੀ ਇਮਾਨਦਾਰ ਬਹੁਤ ਹੀ ਮਤਲਬ ਜਾਗਰੂਕ ਹੋਰ ਬਹੁਤ ਹੀ ਵਧੀਆ ਵਰਕਰ ਨੇ ਜੀ ਕਿੰਦਾ ਲੱਗੇ ਕਰਤਾਰ ਬਹੁਤ ਵਧੀਆ ਜੀ ਮਹਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100% ਹੈ ਮੇਰਾ ਪਾਈ ਗੁਲਸ਼ਨ কুমার ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜਟਾਂ ਦਾ ਰਹਿਣ ਵਾਲਾ ਮੈਂ ਫਿਟ ਮਾਰਕੀਟ ਵਿੱਚ ਲੰਘ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗ ਗਿਆ ਮੇਰੇ ਘਟੋ ਘਟਾ 25 ਤੋ 25 ਤੋ 30 ਰੁਪਏ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਕਿ ਕਦੋਂ ਡਿੱਗਿਆ ਤੇ ਮੈਂ ਜਾਂਦਾ ਪਿਆ ਜੀ ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਰਿਸ਼ੀ ਭੈਣ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਪਏ ਤੁਹਾਡਾ ਕੁਝ ਘਟਿਆ ਇਹ ਕਰਕੇ ਮੈਂ ਆਪਣੇ ਜੇਬਾਂ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਚ ਗਾਇਬ ਆ ਮੇਰਾ ਮੇਰਾ ਪਰਸ ਡੈਕ ਚੁਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਜੀ ਮੇਰਾ ਪਰਸ ਮੇਰੀ ਜੇਬ ਤੇ ਨਹੀਂ ਹੈਗਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਈ ਲਗਭਗ 25 ਤੋਂ 30000 ਰੁਪਿਆ ਪਲੱਸ ਇੱਕ ਦੋ ਡਾਲਰ ਹੋਣਗੇ ਜਿੱਦਾਂ ਕਿ ਆਪਣਾ ਹਣੀ ਗਿਫਟ ਕਿਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾਡੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰ ਸੀ ਹੋ ਗਈ ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਹੈ ਭਜੀ ਤੇ ਭਾਜੀ ਹੁਣੀ ਕਹਿੰਦੇ ਵੀ ਭਾਈ ਤੁਸੀਂ ਆਓ ਤੁਹਾਡੇ ਕੋਲ ਸਭ ਕੁਝ ਬਿਲਕੁਲ ਉਦਾਂ ਹੀ ਪਿਆ ਜਿੱਦਾਂ ਤੁਹਾਡਾ ਪਰਤ ਇੱਥੇ ਹੀ ਉਦਾਂ ਹੀ ਪਿਆ ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਜਿਹੜਾ ਪਰਤ ਮਿਲਕ ਬਿਲਕੁਲ ਜਿੱਦਾਂ ਡਿੱਗਾ ਉਦਾਂ ਹੀ ਲਟਾਇਆ